ਫਿਰ।
ਮੈਂ ਕਦੋਂ ਕਿਹਾ ਤੂੰ ਨਾ ਮਿਲ? ਤੂੰ ਜਦੋਂ ਮਰਜ਼ੀ ਮਿਲ। ਮੈਂ ਪਿੱਛੋਂ ਗਈ ਵੀ ਹੋਵਾਂਗੀ, ਮੇਰਾ ਮਤਲਬ ਕਿ ਤੂੰ ਜਦੋਂ ਮਰਜ਼ੀ ਘੰਟਾ 2 ਘੰਟੇ ਲਾ ਆਇਆ ਕਰੀ, ਦੁਪਹਿਰੇ ਜਾਈ, ਸ਼ਾਮੀ ਆ ਜਾ ਕਰੀ, ਪਰ ਇਸ ਤਰ੍ਹਾਂ ਮੰਮੀ ਨੂੰ ਇਕੱਲੇ ਨਾ ਛੱਡ ਕੇ ਜਾਈ। ਮੰਮੀ ਨੂੰ ਇਕੱਲੇ ਨਹੀਂ ਅਸੀਂ ਛੱਡ ਸਕਦੇ, ਕਿਉਂਕਿ ਇਸ ਉਮਰ 'ਚ ਉਹਨਾਂ ਕੋਲ ਕੰਮ ਥੋੜ੍ਹੀ ਹੋਣਾ। ਨਾ ਉਹ ਰਸੋਈ ਦਾ ਕਰ ਸਕਦੇ ਆ, ਨਾ ਰੋਟੀ ਪਾਣੀ ਜ਼ਿਆਦਾ ਦੇਰ ਖੜੇ ਹੋ ਕੇ ਕਰ ਸਕਦੇ, ਤੈਨੂੰ ਪਤਾ ਤੇ ਹੈਗਾ। ਨਾਲੇ ਮੇਰੀ ਗੱਲ ਸੁਣ ਕਿਰਨ, ਹੁਣ ਮੰਮੀ ਨੂੰ ਦੋ ਨੂੰਹਾਂ ਦਾ ਤੇ ਇਹੀ ਸੁੱਖ ਹੈ ਨਾ, ਜੇ ਇੱਕ ਵੱਡੀ ਤੇ ਇੱਕ ਛੋਟੀ ਹੈਗੀ ਆ ਤੇ ਕਦੀ ਇੱਕ ਚੱਲ ਜਾਵੇ, ਕਦੀ ਦੂਜੀ ਚੱਲ ਜਾਵੇ, ਇੱਕ ਜਣਾ ਘਰ ਰਵੇ। ਜਿੱਥੇ ਸਾਰਿਆਂ ਨੇ ਇਕੱਠੇ ਜਾਣਾ ਉੱਥੇ ਤੇ ਜਾਣਾ ਹੀ ਹੈ, ਜਿੱਥੇ ਬਹੁਤ ਜ਼ਰੂਰੀ ਹੈ, ਉਹ ਕੋਈ ਫੰਕਸ਼ਨ ਢੰਗ ਹੋਵੇ, ਪਰ ਹੁਣ ਇਸ ਤਰ੍ਹਾਂ ਤੇ ਨਹੀਂ ਨਾ। ਨਾਲੇ ਮੇਰੀ ਗੱਲ ਸੁਣ, ਵੇਖ ਮੈਂ ਤੇ ਹੁਣ ਚੱਲੀ ਆ, ਉਹ ਵੀ ਤੂੰ ਵਿਆਹੀ ਆਈ ਆ, ਤੇ ਮੈਂ ਤੇ ਅੱਗੇ ਕਦੀ ਨਾਂ ਹੀ ਨਹੀਂ ਲਿਆ, ਮੈਂ ਤੇ ਮੰਮੀ ਨੂੰ ਕਦੀ ਇਕੱਲੇ ਛੱਡ ਕੇ ਗਈ ਨਹੀਂ। ਨਾਲੇ ਇਹ ਗੱਲਾਂ ਨਹੀਂ ਸੋਚੀਦੀਆਂ ਹੁੰਦੀਆਂ ਕਿ ਮੈਂ ਇਕੱਲੀ ਕਿਵੇਂ ਮੈਨੇਜ ਕਰਾਂਗੀ, ਮੈਂ ਰੋਟੀ ਪਾਣੀ ਕਿਵੇਂ ਕਰਾਂਗੀ, ਮੈਂ ਵੀ ਅੱਜ ਹੀ ਜਾਣਾ। ਤੂੰ ਜੀ ਸੱਦ ਕੇ ਜਾ, ਅਸੀਂ ਤੈਨੂੰ ਕੋਈ ਰੋਕਦੇ ਨਹੀਂ ਜਾਂ ਕੋਈ ਤੈਨੂੰ ਕੁਝ ਕਹਿੰਦਾ ਨਹੀਂ ਪਿਆ, ਪਰ ਵੇਖ ਜਦੋਂ ਤੂੰ ਨਹੀਂ ਹੈਗੀ ਸੀ ਮੈਂ ਵੀ ਤੇ ਘਰ ਸਾਰਾ ਮੈਨੇਜ ਕਰਦੀ ਸੀ ਨਾ, ਮੈਂ ਵੀ ਤੇ ਇਕੱਲੀ ਸੀ, ਮੈਂ ਤੇ ਨਹੀਂ ਕਦੀ ਕਿਹਾ ਗਰਮੀ ਬੜੀ ਹੈ ਜਾਂ ਸਰਦੀ ਬੜੀ ਹੈ, ਮੇਰੇ ਕੋਲ ਨਹੀਂ ਕੰਮ ਹੁੰਦਾ। ਕਿਰਨ, ਇਹ ਫੋਨਾਂ ਤੇ ਗੱਲ ਕਰਨ ਨਾਲ ਨਾ ਅਸੀਂ ਸਿਰਫ ਆਪਣਾ ਮਨ ਹਲਕਾ ਕਰਦੇ ਹਾਂ, ਪਰ ਵੇਖ ਜੋ ਸਕੂਨ ਮੈਨੂੰ ਆਪਣੀ ਮਾਂ ਦੇ ਗਲ ਲੱਗ ਕੇ ਉਹਨੂੰ ਮਿਲ ਕੇ ਆਉਣਾ ਨਾ, ਉਹ ਇਹ ਫੋਨਾਂ ਨਾਲ ਨਹੀਂ ਆਉਂਦਾ। ਵੇਖ ਤੂੰ ਵੀ ਤੇ ਫੋਨ ਤੇ ਗੱਲ ਕਰਦੀ ਆ ਨਾ, ਤੇ ਜਦੋਂ ਤੂੰ ਆਪਣੀ ਮੰਮੀ ਨੂੰ ਮਿਲ ਕੇ ਆਉਂਦੀ ਆ ਤੇਰੇ ਚਿਹਰੇ ਤੇ ਵੇਖ ਕਿੰਨੀ ਖੁਸ਼ੀ ਹੁੰਦੀ ਹੈ, ਤੇਰੇ ਚਿਹਰੇ ਦੀ ਖੁਸ਼ੀ ਵੇਖਣ ਵਾਲੀ ਹੁੰਦੀ। ਤੂੰ ਆ ਕੇ ਕਹਿੰਦੀ ਆ ਨਾ ਮੈਂ ਆਪਣੀ ਮੰਮੀ ਨੂੰ ਮਿਲ ਕੇ ਆਈ ਆ, ਮੈਨੂੰ ਬੜਾ ਸਕੂਨ ਮਿਲਿਆ, ਅੱਜ ਤੇ ਮੇਰਾ ਮਨ ਹੀ ਹਲਕਾ ਹੋ ਗਿਆ। ਦੱਸ ਨਾ।
ਉਹ ਗੱਲ ਤੇ ਠੀਕ ਆ, ਪਰ ਮੈਂ ਜਾਣਾ ਵਾ ਪੇਕੇ ਆਪਣੇ।
ਚੱਲ ਕੋਈ ਗੱਲ ਨਹੀਂ, ਜੇ ਤੂੰ ਜਾਣਾ ਨਾ ਤੇ ਤੂੰ ਚੱਲ ਆਪਣੀ ਤਿਆਰੀ ਕਰ, ਮੈਂ ਮੰਮੀ ਨੂੰ ਕਹਿ ਦਿੰਦੀ ਆ ਤੇ ਮੈਂ ਤੇਰੇ ਭਾਜੀ ਨੂੰ ਕਹਿ ਦਿੰਦੀ ਟਿਕਟਾਂ ਕੈਂਸਲ ਕਰ ਦਿਓ, ਕੋਈ ਨਹੀਂ ਮੈਂ ਫੇਰ ਕਦੀ ਚੱਲ ਜਾਂਗੀ। ਫਿਰ ਕੀ ਹੋਇਆ, ਤੂੰ ਜਾਣਾ, ਤੇਰਾ ਮਨ ਜ਼ਿਆਦਾ ਕਰਦਾ ਪਿਆ ਤੇ ਤੂੰ ਚੱਲ ਜਾ, ਕੋਈ ਗੱਲ ਨਹੀਂ, ਮੈਂ ਆਪਣੀ ਮੰਮੀ ਨੂੰ ਵੀ ਫੋਨ ਕਰ ਦਿੰਦੀ ਹਾਂ। ਚੱਲ ਤੂੰ ਚੱਲ ਜਾ, ਤੂੰ ਆਪਣੀ ਪੈਕਿੰਗ ਕਰ ਲੈ, ਮੈਂ ਫੇਰ ਕਦੀ ਚੱਲ ਜਾਂਗੀ, ਕਿਉਂਕਿ ਆਪਾਂ ਦੋਵੇਂ ਇਕੱਠੀਆਂ ਨਹੀਂ ਜਾ ਸਕਦੀਆਂ, ਇਹ ਗੱਲ ਤੈਨੂੰ ਵੀ ਸਮਝਣੀ ਚਾਹੀਦੀ ਹੈ। ਮੰਮੀ ਕੋਲ ਇਕੱਲੇ ਨਹੀਂ ਸਾਂਭਿਆ ਜਾਣਾ। ਕੋਈ ਗੱਲ ਨਹੀਂ, ਮੈਂ ਅੱਗੇ ਵੀ ਕਿਹੜਾ ਜਾਂਦੀ ਸਾਂ, ਕਦੀ ਕਦੀ ਜਾਂਦੀ ਸਾਂ, ਕੋਈ ਨਹੀਂ ਤੂੰ ਪਹਿਲੇ ਹੋ ਆ, ਮੈਂ ਫਿਰ।
ਤੇ ਤੁਸੀਂ ਆਪਣੀ ਮੰਮੀ ਨੂੰ ਕੀ ਕਹੋਗੇ?
ਕੋਈ ਗੱਲ ਨਹੀਂ, ਮੰਮੀ ਨੂੰ ਕੀ ਕਹਿਣਾ, ਜਿਨ੍ਹਾਂ ਨੇ ਆਪਣੀਆਂ ਧੀਆਂ ਦੂਰ ਵਿਆਹੀਆਂ ਹੁੰਦੀਆਂ ਨਾ, ਉਹਨਾਂ ਦੇ ਪਹਿਲੇ ਦਿਲ ਤੇ ਪੱਥਰ ਰੱਖੇ ਹੁੰਦੇ ਆ, ਤੇ ਕੋਈ ਗੱਲ ਨਹੀਂ, ਉਹ ਹੁਣ ਵੀ ਸਬਰ ਕਰ ਲੈਣਗੇ, ਕੋਈ ਗੱਲ ਨਹੀਂ।
ਲੈ ਮੈਂ ਵੇਖਾਂ ਕਿ ਬੱਚਿਆਂ ਨੇ ਆਣਾ ਏ, ਮਹੀਨਾ ਰਹਿਣਾ ਉਹਨਾਂ ਨੇ। ਅੰਬੀਆਂ ਲੈ ਚੰਗਾ ਸਗੋਂ ਅਚਾਰ ਪਾ ਕੇ ਦਵਾਂਗੀ ਪੂਜਾ ਨੂੰ, ਖੁਸ਼ ਹੋਣਾ ਮੇਰੀ ਧੀ 1.5 ਸਾਲ ਬਾਅਦ ਆਉਣ ਲੱਗੀ ਆ। ਚੱਲ ਚੰਗਾ ਸਗੋਂ। ਪਰ ਉਹਦੀ ਸੱਸ ਬੜੀ ਵਹਿਮਣ ਆ, ਕਹਿੰਦੀ ਹੁੰਦੀ ਭੈਣ ਜੀ ਅਚਾਰ ਨਾ ਦਿਆ ਕਰੋ, ਆਖੇ ਸਾਡੇ ਪਿਆਰ 'ਚ ਫਿੱਕ ਨਾ ਪੈ ਜਾਵੇ। ਲੈ ਫਿੱਕ ਕਾਹਦਾ ਭੈਣਾ, ਰੁਪਈਆ 2 ਰੁਪਈਏ ਦੇ ਦੀ, ਮਾਂ ਘਰੋਂ ਧੀਆਂ ਚੀਜ਼ਾਂ ਜਿੰਨੀਆਂ ਲੈ ਜਾਣ ਉਨੀਆਂ ਚੰਗੀਆਂ। ਲੈ ਆ ਫੁੱਲ ਵੀ ਪੈ ਗਏ ਆ, ਘੀਆ ਤੋਰੀ ਤੇ ਵੜੀ ਪਾ ਕੇ ਉਹਨੂੰ ਬੜੀ ਪਸੰਦ ਹੈਗੀ ਆ। ਚੱਲ ਇੱਥੋਂ ਸਾਰੀ ਸਫਾਈ ਕਰਵਾਨੀ ਮੈਂ, ਸੰਦੀਪ ਨੂੰ ਫੋਨ ਕਰਦੀ ਆ ਕਿ ਸੰਦੀਪ ਆ ਕੇ ਸਫਾਈ ਕਰਦਾ। ਇੱਥੇ ਗੈਰੀ ਨੇ ਸਾਈਕਲ ਚਲਾਇਆ ਕਰਨਾ, ਕੀਰਤ ਨੇ ਸਾਈਕਲ ਚਲਾਇਆ ਕਰਨਾ, ਕਿੰਨੇ ਖੁਸ਼ ਹੋਣਾ ਸਾਰਿਆਂ ਨੇ ਕਿ ਮਾਮੂ ਮਾਮੂ। ਪੂਜਾ ਦਾ ਫੋਨ ਆ ਗਿਆ ਲੱਗਦਾ ਜਾ। ਹੈਲੋ, ਹਾਂ ਪੂਜਾ, ਹਾਂ ਹਾਂ।
ਹੈਲੋ।
ਅੱਛਾ ਮੈਨੂੰ ਪੱਕਾ ਪਤਾ ਤੂੰ ਮੈਨੂੰ ਕਹਿਣਾ ਨਾ ਕਿ ਮੰਮੀ ਜੀ ਮੇਰੀ ਗੱਲ ਸੁਣ ਲਓ, ਕੋਈ ਸਪੈਸ਼ਲ ਚੀਜ਼ ਨਾ ਬਣਾਇਓ। ਤੇ ਪੁੱਤਰ ਤੂੰ 1.5 ਸਾਲ ਬਾਅਦ ਆਣ ਡਈ ਆ, ਮੈਂ ਸਾਰਾ ਕੁਝ ਹੀ ਤੇਰੇ ਵਾਸਤੇ ਸਪੈਸ਼ਲ ਬਣਾਉਣਾ। ਮੈਂ ਤੇਰੇ ਪਾਪਾ ਨੂੰ ਵੀ ਕਹਿ ਦਿੱਤਾ, ਮੈਂ ਕਿਹਾ ਪੂਜਾ ਆਣ ਡਈ ਜੇ।
ਅੱਛਾ ਅੱਛਾ, ਮੈਨੂੰ ਪਤਾ ਹੈ ਮੰਮੀ, ਪਰ ਮੇਰੀ ਗੱਲ ਤੇ ਸੁਣ ਲਓ।
ਉਹ ਕੀ ਗੱਲ ਸੁਣਾ, ਮੈਨੂੰ ਦੱਸ ਕਿ ਤੂੰ ਉੱਪਰ ਵਾਲੇ ਕਮਰੇ 'ਚ ਸੌਣਾ ਹੀ ਕਿ ਥੱਲੇ ਵਾਲੇ ਕਮਰੇ 'ਚ? ਤੇ ਮੇਰੀ ਗੱਲ ਸੁਣ ਲਾ।
ਓਹੋ, ਉਹ ਜਿੱਥੇ ਵੀ ਸੋ ਜਾਂਗੇ, ਇਹ 'ਚ ਕਿਹੜੀ ਗੱਲ ਹੈ, ਉਹ ਨੀ ਕੋਈ ਗੱਲ ਹੈਗੀ, ਪਰ ਮੇਰੀ ਪਹਿਲੇ ਗੱਲ ਤੇ ਸੁਣੋ। ਤੁਸੀਂ ਇੰਨਾ ਸਾਹ ਕਿਉਂ ਚੜਿਆ ਹੈ ਤੁਹਾਨੂੰ?
ਪਹਿਲਾਂ ਮੇਰੀ ਗੱਲ ਸੁਣ। ਮੈਂ ਨਾ ਪਾਰਕ ਦੀ ਸੰਦੀਪ ਨੂੰ ਲੱਗੀ ਸੀ ਫੋਨ ਕਰਨ ਕਿ ਤੈਨੂੰ ਪਤਾ ਗੈਰੀ ਸ਼ੈਤਾਨ ਕਿੰਨਾ, ਉਹ ਪਾਰਕ 'ਚ ਖੇਡੂਗਾ।
ਹਾਂ।
ਦੂਜੀ ਗੱਲ ਇਹ ਆ ਕਿ ਜੋ ਮਰਜ਼ੀ ਆ ਭਾਬੀ, ਤੂੰ ਆਪਣੀ ਨਾਲ ਨਹੀਂ ਸੌਣਾ, ਤੂੰ ਮੇਰੇ ਨਾਲ ਸੌਣਾ ਈ ਚੰਗਾ। 1.5 ਸਾਲ ਬਾਅਦ ਮੈਂ ਆਪਣੀ ਧੀ ਨੂੰ ਗਲ ਨਾ ਲਾਣਾ।
ਅੱਛਾ।
ਫੋਨ ਤੇ ਬੇਸ਼ੱਕ ਤੂੰ ਮੇਰੇ ਨਾਲ ਰੋਜ਼ ਗੱਲ ਕਰਦੀ ਆ, ਪਰ ਪੁੱਤ ਜੇ ਤੂੰ ਮੈਨੂੰ ਗਲ ਨਾ ਲਾਏਂਗੀ ਨਾ, ਮੇਰੇ ਕਲੇਜੇ ਨੂੰ ਬੜੀ ਠੰਡ ਪੈਣੀ ਮੇਰੀ ਧੀਏ। ਧੀਆਂ ਦੂਰ ਤੇ ਵਿਆਹੀ ਦੀਆਂ, ਪਰ ਮਾਵਾਂ ਚੱਲ ਛੱਡ ਪਰਾਂ, ਮੇਰੀਆਂ ਗੱਲਾਂ 'ਚ ਨਾ ਆ। ਦੱਸ ਹੁਣ।
ਹਾਂ, ਦੱਸਦੀ ਆ, ਦੱਸਦੀ ਆ।
ਹਾਂ ਹਾਂ, ਬੋਲ ਬੋਲ।
ਇੰਨਾ ਸਾਹ ਕਿਉਂ ਚੜਿਆ ਹੈ, ਪਹਿਲੇ ਮੈਨੂੰ ਦੱਸੋ।
ਨੀ ਸਾਹ ਕੀ ਐ, ਇੱਥੋਂ ਡਈ ਐ ਸਾਫ ਸਫਾਈ ਕਰਵਾਉਣ ਥੋੜੀ ਬਹੁਤੀ।
ਅੱਛਾ।
ਹਾਂ ਦੱਸ।
ਇੰਨੀ ਟੈਨਸ਼ਨ ਨਾ ਲਓ ਤੇ ਇੰਨੀ ਪਸੂੜੀ 'ਚ ਕੋਈ ਕੰਮ ਨਾ ਕਰੋ, ਮੇਰੀ ਗੱਲ ਸੁਣੋ।
ਹਾਂ ਪੁੱਤ ਦੱਸ।
ਉਹ ਮੰਮੀ, ਮੇਰਾ ਆਣਾ ਨਾ ਥੋੜਾ ਕੈਂਸਲ ਹੀ ਜੇ।
ਮੇਰਾ।
ਜਾਣਾ ਕੈਂਸਲ ਥੋੜਾ, ਇਹ ਥੋੜਾ ਕਿਹੜਾ ਕੈਂਸਲ ਆ? ਪੂਜਾ।
ਉਹ ਸਮਝੋ ਤੁਸੀਂ ਬਸ ਕੈਂਸਲ ਹੀ ਜੇ।
ਪੂਜਾ, ਮੇਰੀ ਗੱਲ ਸੁਣ, ਨਾ ਇਸ ਤਰ੍ਹਾਂ ਕਰ।
ਮੈਂ
ਵੇਖ, ਪਹਿਲਾਂ ਤਾਂ ਤੂੰ ਮੈਨੂੰ ਕਹਿੰਦੀ ਹੁੰਦੀ ਸੀ, ਮੰਮੀ ਮੈਂ ਘਰ ਕਿਤਨਾ ਛੱਡ ਕੇ ਆਵਾਂ। ਮੰਮੀ, ਤੁਸੀਂ ਮੈਨੂੰ ਆਪੇ ਤੇ ਸਿੱਖਿਆ ਦਿੱਤੀ ਆ ਕਿ ਆਪਣੀ ਸੱਸ ਕੋਲ ਰਹਿਣਾ, ਸੱਸ ਵੀ ਮਾਂ ਹੁੰਦੀ ਆ। ਤੇ ਪੁੱਤ, ਹੁਣ ਤਾਂ ਤੇਰੀ ਦਰਾਣੀ ਆ ਗਈ ਹੈ ਨਾ, ਮੈਨੂੰ ਪਤਾ ਹੈ ਤੂੰ ਦੱਸਦੀ ਹੈ ਨਾ ਕਿ ਮੰਮੀ ਮੇਰੀ ਦਰਾਣੀ ਬੜੀ ਚੰਗੀ ਆ। ਤੇ ਪੁੱਤ ਆ ਜਾ ਨਾ, ਆ ਜਾ, ਬੜੀ ਦੇਰ ਹੋਈ ਮੈਂ ਤੈਨੂੰ ਗੱਲ ਨਾਲ ਹੀ ਲਾਇਆ।
ਓਹੋ ਮੰਮੀ, ਆ ਤੇ ਸੱਸ ਵੀ ਬੜੀ ਚੰਗੀ ਹੈ ਤੇ ਦਰਾਣੀ ਵੀ ਬੜੀ ਚੰਗੀ ਹੈ। ਉਹ ਮੇਰੀ ਨਾ ਮੰਮੀ ਥੋੜੀ ਤਬੀਅਤ ਨੀ ਢਿੱਲੀ ਹੋ ਗਈ ਹੈ, ਮੰਨਦੀ ਨੀ ਪਈ ਤਬੀਅਤ। ਕੱਲ ਦੀ ਨਾ ਜ਼ਿਆਦਾ ਹੀ ਹੁਣ ਢਿੱਲੀ, ਕੱਲ ਦੀ ਥੋੜੀ ਘੱਟ ਸੀ, ਹੁਣ ਅੱਜ ਜ਼ਿਆਦਾ ਹੀ ਹੋ ਗਈ ਹੈ।
ਲੈ ਪੁੱਤ।
ਤੇ ਮੈਂ ਹੁਣ ਆਪਣੇ ਜਿਹੜੇ ਹੁਣ ਡਾਕਟਰ ਹੈਗਾ ਜਿਹੜਾ ਮੇਰਾ ਇੱਥੋਂ ਦਾ, ਹੁਣ ਉਹਦੇ ਕੋਲ ਮੈਂ ਦਵਾਈ ਲਿਆਂਦੀ ਹੈ ਤੇ ਉਹ ਕਹਿੰਦਾ ਹਜੇ 10 ਦਿਨ ਲਗਾਤਾਰ ਦਵਾਈ ਖਾਣੀ ਪੈਣੀ ਹੈ।
ਲੈ ਪੁੱਤ, ਮੇਰੇ ਕੋਲ ਤਾਂ ਇੰਨਾ ਸਫ਼ਰ ਨਹੀਂ ਹੁੰਦਾ, ਤੈਨੂੰ ਪਤਾ ਮੈਂ ਜਦੋਂ ਦਾ ਆਪਰੇਸ਼ਨ ਕਰਵਾਇਆ ਮੇਰੇ ਕੋਲ ਬੈਠਾ ਨਹੀਂ ਜਾਂਦਾ ਗੱਡੀ 'ਚ ਪੁੱਤ। ਪਰ ਪੁੱਤ
ਓਹੋ, ਤੇ ਕੋਈ ਗੱਲ ਨੀ, ਮੈਂ ਹੁਣ 10 ਦਿਨ ਰੁਕ ਕੇ ਫੇਰ ਪ੍ਰੋਗਰਾਮ ਬਣਾਵਾਂਗੀ, ਮੈਂ ਤੁਹਾਨੂੰ ਫੋਨ ਕਰ ਦਾਂਗੀ। ਮੈਂ ਤੁਹਾਨੂੰ ਇਹੀ ਕਹਿਣਾ ਸੀ ਕਿ ਐਵੇਂ ਹੁਣ ਇੰਨੀਆਂ ਤਿਆਰੀਆਂ ਨਾ ਕਰਿਓ, ਮੇਰੀ ਥੋੜੀ ਤਬੀਅਤ ਢਿੱਲੀ ਆ, ਜਦੋਂ ਮੈਂ ਠੀਕ ਹੋਵਾਂਗੀ ਮੈਂ ਤੁਹਾਨੂੰ ਦੁਬਾਰਾ ਫੇਰ ਫੋਨ ਕਰ ਦਾਂਗੀ। ਕੋਈ ਗੱਲ ਨੀ, ਹੁਣ ਤੁਸੀਂ ਨਾ ਟੈਨਸ਼ਨ ਨਾ ਲਵੋ, ਮਨ ਨਾ ਭਰਿਓ ਹੁਣ।
ਚੰਗਾ।
ਐਵੇਂ ਰੋਣ ਨਾ ਬਹਿ ਜਾਣਾ ਤੇ ਆਪਣਾ ਵੀ ਬੀਪੀ ਲੋ ਨਾ ਕਰ ਲੈਣਾ।
ਨਹੀਂ ਨਹੀਂ ਪੁੱਤ। ਠੀਕ ਹੈ ਪੁੱਤ, ਠੀਕ ਹੈ।
ਹੁਣ ਮੈਨੂੰ ਖੁਸ਼ ਹੋ ਕੇ ਵਿਖਾਓ ਪਹਿਲੇ, ਇਸ ਤਰ੍ਹਾਂ ਨਹੀਂ।
ਹਾਂ ਪੁੱਤ, ਮੈਂ ਖੁਸ਼ ਹੈਗੀ ਹਾਂ।
ਫਿਰ ਮੈਂ ਇੱਥੇ ਆ ਕੇ ਢਿੱਲੀ ਰਹੀ ਤੇ ਕੋਈ ਮਜ਼ਾ ਨਹੀਂ ਆਣਾ। ਮੈਂ ਆਵਾਂਗੀ ਨਾ ਜਦੋਂ, ਹੁਣ ਮੈਂ ਥੋੜੀ ਠੀਕ ਹੋਣਾ, 10 ਕੁ ਦਿਨ ਦਵਾਈ ਖਾ ਲਾ, ਫੇਰ ਵੇਖਿਓ ਤੁਹਾਡੇ ਅੱਗੇ ਪਿੱਛੇ ਬੱਚਿਆਂ ਨੇ ਵੇਖੋ ਕਿੰਨੇ ਤੁਹਾਨੂੰ ਭਜਾਣਾ, ਫੇਰ ਵੇਖਿਓ। ਚਲੋ ਠੀਕ ਆ, ਹੁਣ ਠੀਕ ਹੈ, ਓਕੇ ਓਕੇ, ਮੈਂ ਕਰਦੀ ਬਾਅਦ ਚ, ਮੰਮੀ ਕੋਈ ਆਇਆ।
ਠੀਕ ਹੈ ਪੁੱਤ। ਓਕੇ ਪੁੱਤ। ਮੇਰੀ ਧੀ ਇੰਨੀ ਸਿਆਣੀ ਹੋ ਗਈ ਹੈ। ਪੂਜਾ, ਤੈਨੂੰ ਗੱਲ ਨਾਲ ਲਾਇਆ ਬੜਾ ਟਾਈਮ ਹੋ ਗਿਆ। ਮੈਂ ਤਾਂ ਬੜੀ ਖੁਸ਼ ਸੀ ਕਿ ਮੇਰੀ ਧੀ ਨੇ ਆਉਣਾ, ਮੈਂ ਗੱਲ ਨਾਲ ਲਾਵਾਂਗੀ ਉਹਨੂੰ, ਪਰ ਤੂੰ ਫੇਰ ਮੈਨੂੰ ਨਾ ਕਰਤੀ। ਆਪਣੇ ਘਰ ਦੀਆਂ ਜ਼ਿੰਮੇਵਾਰੀਆਂ 'ਚ ਇੰਨੀ ਰੁੱਝ ਗਈ ਆ ਕਿ ਤੈਨੂੰ ਆਪਣੀ ਮਾਂ ਦੀ ਯਾਦ ਨਹੀਂ ਆਉਂਦੀ। ਪਰ ਪੁੱਤ, ਇੱਕ ਗੱਲੋਂ ਮੈਂ ਖੁਸ਼ ਬਹੁਤ ਆ ਕਿ ਤੂੰ ਆਪਣੇ ਸਹੁਰੇ ਪਰਿਵਾਰ ਨੂੰ ਬੜਾ ਖੁਸ਼ ਰੱਖਿਆ। ਕੋਈ ਗੱਲ ਨਹੀਂ, ਤੂੰ ਖੁਸ਼ ਰਹਿ, ਖੁਸ਼ ਰਹਿ, ਖੁਸ਼ ਰਹਿ ਤੂੰ।
ਮੈਨੂੰ ਪਤਾ ਮੰਮੀ, ਮੇਰਾ ਫੋਨ ਕੱਟਣ ਤੋਂ ਬਾਅਦ ਤੁਸੀਂ ਵੀ ਜ਼ਰੂਰ ਰੋਏ ਹੋਵੋਗੇ, ਮੈਨੂੰ ਤੁਹਾਡਾ ਪਤਾ ਹੈ। ਤੇ ਨਾਲੇ ਵੇਖਿਓ, ਅੱਜ ਤੁਸੀਂ ਸਾਰਾ ਦਿਨ ਆਪਣਾ ਬੀਪੀ ਲੋ ਕਰ ਲੈਣਾ। ਪਰ ਮੈਂ ਵੀ ਕੀ ਦੱਸਾਂ ਤੁਹਾਨੂੰ। ਕੋਈ ਨਹੀਂ ਮੰਮੀ, ਮੈਂ ਵੀ ਤੁਹਾਡੀ ਸਿੱਖਿਆ ਤੇ ਚੱਲਦੀ ਪਈ ਹਾਂ। ਤੁਸੀਂ ਮੈਨੂੰ ਸਿਖਾਇਆ ਸੀ ਨਾ ਕਿ ਆਪਣੇ ਪੇਕਿਆਂ ਤੋਂ ਪਹਿਲੇ ਆਪਣੇ ਸਹੁਰਿਆਂ ਨੂੰ ਵੇਖਣਾ ਹੈ, ਤੇ ਮੈਂ ਵੀ ਉਸੇ ਸਿੱਖਿਆ ਤੇ ਚੱਲਦੀ ਪਈ ਹਾਂ। ਮੈਂ ਅੱਜ ਤੱਕ ਕਦੀ ਉਹਨਾਂ ਨੂੰ ਇਹ ਨਹੀਂ ਜਤਾਇਆ ਕਿ ਮੈਂ ਇਹ ਕਰਨਾ, ਉਹ ਕਰਨਾ, ਮੈਂ ਪੇਕੇ ਇੰਝ ਕਰਦੀ ਸੀ, ਉਂਝ ਕਰਦੀ ਸੀ। ਜਿਸ ਤਰ੍ਹਾਂ ਜੋ ਜੋ ਤੁਸੀਂ ਸਿਖਾਇਆ, ਤੁਹਾਡੀ ਸਿੱਖਿਆ ਦੇ ਅਨੁਸਾਰ ਮੈਂ ਚੱਲਦੀ ਪਈ ਹਾਂ। ਮੈਂ ਪਹਿਲੇ ਆਪਣੇ ਸਹੁਰਿਆਂ ਨੂੰ ਵੇਖਣਾ। ਕੋਈ ਗੱਲ ਨਹੀਂ, ਫਿਰ ਕੀ ਆ, ਜੇ ਅੱਜ ਕਿਰਨ ਨੇ ਜਾਣਾ ਤੇ ਮੈਂ ਫੇਰ ਚੱਲ ਜਾਂਗੀ, ਉਹਦਾ ਵੀ ਤਾਂ ਜੀਅ ਕਰਦਾ ਪਿਆ ਨਾ। ਕੋਈ ਨਹੀਂ, ਉਹ ਪਹਿਲੇ ਚੱਲ ਜਾਵੇ, ਮੈਂ ਫੇਰ ਚੱਲ ਜਾਂਗੀ ਮੰਮੀ। ਕੋਈ ਨਹੀਂ, ਮੈਂ ਫੇਰ ਆਵਾਂਗੀ, ਮੈਂ ਫੇਰ ਆਵਾਂਗੀ ਮੰਮੀ।
ਦੀਦੀ, ਮੇਰੀ ਗੱਲ ਸੁਣੋ, ਚੁੱਪ ਕਰ ਜਾਓ।
ਹਾਂ ਕਿਰਨ।
ਮੈਂ ਤੁਹਾਡੀ ਨਾ ਸਾਰੀ ਗੱਲ ਸੁਣ ਲਈ ਹੈ।
ਕਿਰਨ, ਕਿਹੜੀ ਗੱਲ ਸੁਣ ਲਈ ਹੈ?
ਜੋ ਤੁਸੀਂ ਆਂਟੀ ਜੀ ਨਾਲ ਗੱਲ ਕਰਨ ਦੇ ਸੀ ਨਾ, ਮੈਂ ਸਾਰਾ ਕੁਝ ਸੁਣ ਲਿਆ ਵਾ।
ਓਹੋ, ਤੇ ਕੋਈ ਗੱਲ ਨਹੀਂ ਕਿਰਨ, ਕੋਈ ਗੱਲ ਨਹੀਂ। ਤੇਰਾ ਆਪਣੀ ਮੰਮੀ ਨੂੰ ਮਿਲਣ ਤੇ ਜੀ ਕਰਦਾ ਪਿਆ ਨਾ, ਕੋਈ ਨਹੀਂ, ਤੂੰ ਆਪਣੀ ਪੈਕਿੰਗ ਕਰ, ਤੂੰ ਜਾ, ਕੋਈ ਗੱਲ ਨਹੀਂ, ਮੈਂ ਫੇਰ ਚੱਲ ਜਾਂਗੀ। ਨਹੀਂ ਨਹੀਂ, ਤੂੰ ਜਾ, ਤੇਰਾ ਵੀ ਤਾਂ ਦਿਲ ਕਰਦਾ ਪਿਆ ਨਾ।
ਮੇਰਾ ਤੇ ਮੰਮੀ ਨੂੰ ਮਿਲਣ ਦਾ ਦਿਲ ਕਰਨ ਦਿਆ ਵਾ, ਪਰ ਤੁਹਾਡਾ ਨਹੀਂ ਕਰਨ ਦਿਆ।
ਓਹੋ, ਤੇ ਮੇਰਾ ਵੀ ਕਰਦਾ ਪਿਆ, ਪਰ ਫੇਰ ਕੀ ਆ, ਕੋਈ ਨਹੀਂ, ਤੂੰ ਪਹਿਲੇ ਹੋਇਆ, ਮੈਂ ਫੇਰ ਚੱਲ ਜਾਂਗੀ। ਮੈਂ ਆਪਣੇ ਮੰਮੀ ਨੂੰ ਕਹਿ ਦਿੱਤਾ, ਕੋਈ ਗੱਲ ਨਹੀਂ ਕਿ ਮੈਂ ਫੇਰ ਆ ਜਾਂਗੀ।
ਦੀਦੀ, ਮੈਂ ਇੰਨੀ ਬੱਚੀ ਨਹੀਂ, ਮੈਨੂੰ ਸਭ ਪਤਾ ਲੱਗ ਗਿਆ। ਤੇ ਤੁਸੀਂ ਨਾ ਮੈਨੂੰ ਮਾਫ ਕਰ ਦਿਓ।
ਕੀ?
ਮੈਂ ਹੀ ਪਤਾ ਨਹੀਂ ਕਿਉਂ ਇੰਨੀ ਜ਼ਿਆਦਾ ਸੈਲਫਿਸ਼ ਹੋ ਗਈ, ਬਸ ਆ ਦੋ ਚਾਰ ਕੰਮਾਂ ਕਰਕੇ ਮੈਂ ਕਿਤਨਾ ਤੁਹਾਡੇ ਤੇ ਕਹਿ ਤਾ ਕਿ ਤੁਸੀਂ ਪੇਕੇ ਨਹੀਂ ਜਾਣਾ।
ਪਾਗਲ ਹੈ ਤੂੰ, ਇਹ ਮਾਫੀ ਵਾਲੀਆਂ ਕਿਹੜੀਆਂ ਗੱਲਾਂ ਕਰੀ ਜਾਂਦੀ ਹੈ? ਫੇਰ ਕੀ ਹੋਇਆ, ਤੂੰ ਆਪਣੇ ਪੇਕੇ ਜਾਣਾ ਨਾ, ਤੇ ਤੇਰੇ ਮੰਮੀ ਮੇਰੇ ਮੰਮੀ ਨਹੀਂ ਲੱਗਦੇ? ਤੂੰ ਮੈਨੂੰ ਨਹੀਂ ਲੈ ਕੇ ਜਾਏਂਗੀ ਆਪਣੇ ਮੰਮੀ ਕੋ?
ਨਹੀਂ ਨਹੀਂ, ਮੈਂ ਕਦੋਂ ਮਨਾ ਕੀਤਾ ਤੁਹਾਨੂੰ ਜਾਣ ਤੋਂ?
ਹਾਂ, ਤੇ ਫਿਰ ਏਦਾਂ ਦੀਆਂ ਗੱਲਾਂ ਕਿਉਂ ਕਰਦੀ ਪਈ ਹੈ?
ਮੇਰੀ ਗੱਲ ਸੁਣੋ ਦੀਦੀ, ਮੈਨੂੰ ਪਤਾ ਵਾ ਪੇਕੇ ਜਾ ਕੇ ਜੋ ਸਕੂਨ ਮਿਲਦਾ ਨਾ, ਉਹ ਇੱਕ ਵੱਖਰਾ ਹੀ ਹੁੰਦਾ ਵਾ।
ਹੂੰ ਹੂੰ ਹਾਂ, ਉਹ ਤੇ ਹੈ ਕਿਰਨ।
ਧੀ ਜਦੋਂ ਆਪਣੇ ਪੇਕੇ ਜਾ ਕੇ ਜੁੱਤੀ ਲਾਂਦੀ ਹੈ ਨਾ, ਉਹਦੀ ਥਕਾਨ ਉੱਥੇ ਹੀ ਲੱਥ ਜਾਂਦੀ ਸਾਰੀ।
ਹੂੰ ਹਾਂ ਹਾਂ ਕਿਰਨ, ਸਕੂਨ ਤੇ ਮਿਲਦਾ ਹੈ।
ਚੁੱਪ ਕਰੋ ਦੀਦੀ, ਪਲੀਜ਼ ਨਾ ਰੋਵੋ।
ਕਿਉਂਕਿ ਅੱਗੇ ਮਾਂ ਜੋ ਹੁੰਦੀ ਹੈ ਜਿਹੜੀ ਸਾਨੂੰ ਮਿਲਦੀ ਹੈ ਬਾਹਾਂ ਖਿਲਾਰ ਕੇ, ਤੇ ਉਹਨੂੰ ਵੇਖਦਿਆਂ ਹੀ ਸਾਡੇ ਦੁੱਖ ਦੂਰ ਹੋ ਜਾਂਦੇ ਆ, ਸਾਡੀ ਥਕਾਨ ਲੱਥ ਜਾਂਦੀ ਹੈ। ਉਹਨੂੰ ਕਿੰਨੀ ਖੁਸ਼ੀ ਹੁੰਦੀ ਹੈ ਕਿ ਮੇਰੀ ਧੀ ਸੁਖੀ ਵਸਦੀ ਪਈ।
ਮਾਵਾਂ ਨੂੰ ਤੇ ਇਸੇ ਗੱਲ ਦੀ ਖੁਸ਼ੀ ਹੁੰਦੀ ਕਿ ਉਹਦੀ ਧੀ ਸੁਖੀ ਆ, ਖੁਸ਼ ਆ। ਉਹ ਇੰਨਾ ਹੀ ਵੇਖ ਕੇ ਨਾ ਆਪਣੇ ਆਪ 'ਚ ਸਬਰ ਕਰ ਲੈਂਦੀ ਹੈ। ਤੇ ਤੁਸੀਂ ਰੋਵੋ ਨਾ। ਤੁਹਾਡਾ ਜੀ ਕਰਦਾ ਨਾ ਜਾਣ ਦਾ, ਤੁਸੀਂ ਜਾਓ, ਮੈਂ ਨਹੀਂ ਜਾਣਾ।
ਨਹੀਂ ਨਹੀਂ ਕਿਰਨ, ਕੋਈ ਗੱਲ ਨਹੀਂ, ਹੁਣ ਤੂੰ ਬਹੁਤੀਆਂ ਗੱਲਾਂ ਕਰਕੇ ਮੈਨੂੰ ਰਵਾਈ ਨਾ ਜਾ। ਚੱਲ ਤੂੰ ਆਪਣੀ ਤਿਆਰੀ ਕਰ, ਤਾਂ ਵੇ ਤੇਰੇ ਭਾਜੀ ਦਾ ਵੀ ਫੋਨ ਆ ਗਿਆ ਈ। ਠੀਕ ਹੈ, ਚੱਲ ਹੁਣ ਮੈਂ ਉਹਨਾਂ ਨੂੰ ਕਹਿ ਦਿੰਦੀ ਆ ਕਿ ਟਿਕਟਾਂ ਕੈਂਸਲ ਕਰਾ ਦੋ, ਤੂੰ ਪਹਿਲੇ ਹੋਇਆ, ਮੈਂ ਫੇਰ ਚੱਲ ਜਾਂਗੀ। ਕੋਈ ਨਹੀਂ, ਮੈਂ ਮੰਮੀ ਨੂੰ ਕਹਿ ਦਿੰਦੀ ਆ।
ਨਹੀਂ ਦੀਦੀ,
ਉਹ ਵੇ ਉਹਨਾਂ ਨੇ ਟਿਕਟਾਂ ਬੁੱਕ ਕਰਾਤੀਆਂ ਹੋਣੀਆਂ ਵੇਲੇ, ਤਾਈਓ ਫੋਨ ਕਰੀ ਜਾਂਦੇ।
ਤੇ ਵਧੀਆ ਗੱਲ ਆ ਬੁੱਕ ਕਰਾਤੀਆਂ।
ਚੱਲ ਮੈਂ ਉਹਨਾਂ ਨੂੰ ਕਹਿ ਦਿੰਦੀ ਆ ਨਾ ਕਿ ਕੈਂਸਲ ਕਰ ਦਿਓ।
ਨਹੀਂ ਨਹੀਂ ਦੀਦੀ, ਕੈਂਸਲ ਕਰਨ ਵੱਲੋਂ ਨਹੀਂ ਕਹਿਣਾ।
ਆਵੇ ਮੈਨੂੰ ਗੱਲ ਕਰ ਲੈਂਦੇ। ਹੈਲੋ, ਹਾਂਜੀ, ਹੈਲੋ। ਹਾਂ ਹਾਂ, ਕੁਛ ਨਹੀਂ, ਬਸ ਚਾਹ ਪੀ ਕੇ ਹਟੇ ਆ।
ਮੇਰੀ ਗੱਲ ਸੁਣੋ, ਦਿਓ ਮੈਨੂੰ ਭਾਜੀ ਦਾ।
ਉਹ ਇੱਕ ਮਿੰਟ, ਇੱਕ ਮਿੰਟ, ਉਹ ਮੇਰੀ ਗੱਲ ਤੇ ਕਰ ਲੈਂਦੇ। ਹਾਂ, ਮੇਰੀ ਗੱਲ ਸੁਣੋ, ਉਹ ਟਿਕਟਾਂ ਬੁੱਕ ਕਰਾਤੀਆਂ?
ਹੈਲੋ, ਹਾਂਜੀ ਹਾਂਜੀ ਭਾਜੀ, ਇਹੀ ਪੁੱਛਣਾ ਸੀਗਾ ਟਿਕਟਾਂ ਬੁੱਕ ਕਰਾਤੀਆਂ? ਅੱਛਾ ਕਰਾਤੀਆਂ ਵਾ, ਚਲੋ ਇਹੋ ਹੀ ਪੁੱਛਣਾ ਸੀਗਾ ਕਿ ਕਿਤੇ ਹੋਈਆਂ ਵਾ ਕਿ ਨਹੀਂ ਹੋਈਆਂ ਟਿਕਟਾਂ। ਹਾਂ ਹਾਂਜੀ ਹਾਂਜੀ, ਕੋਈ ਗੱਲ ਨਹੀਂ, ਠੀਕ ਠੀਕ।
ਕਿਰਨ, ਤੂੰ ਕੀ ਕਰੀ ਜਾਨੀ ਹੈ?
ਮੇਰੀ ਨਾ ਚੁੱਪ ਕਰਕੇ ਗੱਲ ਸੁਣੋ, ਹੁਣ ਆਪਾਂ ਕਰਦੇ ਹਾਂ ਪੈਕਿੰਗ, ਤੇ ਤੁਸੀਂ ਜੋ ਖਾਣਾ ਨਾ ਮੈਂ ਉਹ ਤੁਹਾਡੇ ਲਈ ਪੈਕ ਕਰ ਦਿੰਨੀ ਆ, ਤੇ ਬੱਚਿਆਂ ਵਾਸਤੇ ਵੀ ਉਹੀ ਪੈਕ ਕਰ ਦਿੰਨੀ ਆ।
ਓਹੋ, ਮੈਂ ਤੈਨੂੰ ਕਹਿੰਦੀ ਤੇ ਪਈ ਤੂੰ ਹੋਇਆ, ਮੈਂ ਬਾਅਦ ਚ ਚੱਲ ਜਾਂਗੀ।
ਚੁੱਪ ਕਰੋ ਦੀਦੀ, ਮੇਰਾ ਤੇ ਇੱਥੇ ਲੱਗ ਹੀ ਆ ਪੇਕੇ, ਤੁਸੀਂ ਜਦੋਂ ਚੱਲ ਵੀ ਗਏ ਨਾ ਮੈਂ ਉਦੋਂ ਹੋ ਆਇਆ ਕਰਨਾ ਵਾ।
ਚੱਲ ਠੀਕ ਹੈ।
ਨਾ ਹੁਣ ਕੀ ਹੋਇਆ? ਕਾਹਦਾ ਰੌਲਾ ਪਾਇਆ ਜੇ?
ਲੈ ਮੰਮੀ ਵੀ ਆ ਗਏ। ਕੁਛ ਨਹੀਂ ਮੰਮੀ, ਇਹ ਚੱਲੇ ਆ ਨਾ ਤੇ ਮੈਂ ਇਹਨਾਂ ਨੂੰ ਕਹਿਣੀ ਆ ਕਿ ਤੁਹਾਡੇ ਨਾਲ ਮੈਂ ਹੈਲਪ ਕਰਵਾਨੀ, ਪੈਕਿੰਗ ਕਰਵਾ ਦਿੰਨੀ ਆ, ਮੰਨਣ ਨਹੀਂ ਤੇ ਮੈਂ
ਕੀ ਹੋਇਆ? ਚੱਲ ਠੀਕ ਕਰ, ਤੂੰ ਕਰਵਾ ਪੈਕਿੰਗ ਹੈ।
ਹਾਂਜੀ ਹਾਂਜੀ ਮੈਂ ਪੈਕਿੰਗ ਕਰਾ ਦਿੰਨੀ, ਨਾਲੇ ਉਹਦਾ ਗੈਰੀ ਦਾ ਫੇਵਰੇਟ ਪਾਸਤਾ ਨਾ ਮੇਰੇ ਹੱਥ ਦਾ ਖਾਂਦਾ, ਉਹ ਮੈਂ ਨਾਲ ਹੀ ਬਣਾ ਦਿੰਨੀ, ਉਹ ਤੁਸੀਂ
ਹਾਂ ਜਾ।
ਉਹ ਮੰਮੀ ਐਵੇਂ ਕੰਮ ਲੱਗੀ ਹੋਈ ਜੇ, ਕੋਈ ਗੱਲ ਨਹੀਂ, ਮੈਂ ਆਪੇ ਖਾ ਖੂ ਲੈਣਾ ਰਸਤੇ 'ਚ।
ਲੈ ਜਿਓ।
ਉਹ ਨਹੀਂ, ਕੁਛ ਨਹੀਂ ਹੁੰਦਾ, ਬਣਾ ਕੇ ਦਿੰਦੀ ਹੈ ਨਾ ਪਿਆਰ ਨਾਲ, ਕਹਿੰਦੀ ਵੀ ਬਣਾ ਕੇ ਦਿੰਦੀ,
ਚਲੋ ਚਲੋ ਚੱਲੀਏ,
ਚੱਲ ਚੱਲ ਆ ਚੱਲ।
ਬਣਾਉਂਦੀ ਹੈ।
ਪੈਕਿੰਗ ਕਰਕੇ ਆਨੇ ਮੰਮੀ ਆਪਾਂ।
ਚੱਲ ਠੀਕ ਹੈ,
ਹਾਂ ਠੀਕ ਹੈ।
ਚਲੋ
ਚਲੋ।
ਦੀਦੀ,
ਹਾਂ ਕਿਰਨ, ਲੈ ਕੀ ਹੋਇਆ ਈ?
ਸੋਰੀ ਦੀਦੀ, ਮੈਂ ਨਾ ਤੁਹਾਡੇ ਜਜ਼ਬਾਤ ਸਮਝ ਗਈ, ਮੈਂ ਆਪਣੇ ਆਪ ਨੂੰ ਉਸ ਜਗ੍ਹਾ ਰੱਖ ਕੇ ਵੇਖਿਆ। ਤੇ
ਚੱਲ ਕੋਈ ਗੱਲ ਨਹੀਂ, ਸੋਰੀ ਨਾ ਕਰ।
ਹੁਣ ਤੁਸੀਂ ਰੋਵੋ ਨਾ, ਚਲੋ ਆਪਾਂ ਪੈਕਿੰਗ ਕਰੀਏ।
ਨਹੀਂ ਨਹੀਂ ਨਹੀਂ, ਚੱਲ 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 ਆ, ਠੀਕ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਹੋਪ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਦੀ ਸਟੋਰੀ ਨਾ ਬਹੁਤ ਹੀ ਜ਼ਿਆਦਾ ਇਮੋਸ਼ਨਲ ਸੀਗੀ, ਵਿੱਚ ਵਿੱਚ ਆਪਾਂ ਬਹੁਤ ਹੀ <laughs> ਟੇਕ ਲਏ ਤੇ ਦੀਦੀ ਸੱਚੀ ਮੁੱਚੀ ਇਮੋਸ਼ਨਲ ਹੋ ਗਏ ਸੀਗੇ। ਤੇ ਇਹ ਸਟੋਰੀ ਦਾ ਹੀ ਆਪਾਂ ਨਾ ਇਹੋ ਹੀ ਮੈਸੇਜ ਦੇਣਾ ਚਾਹਾਂਗੇ ਕਿ ਜਿਨ੍ਹਾਂ ਦੀਆਂ ਮਾਵਾਂ ਦੂਰ ਹੁੰਦੀਆਂ ਵਾ ਆਪਣੀਆਂ, ਹਾਂ ਪੇਕੇ ਦੂਰ ਹੁੰਦੀ ਆ, ਦੂਰ ਵਿਆਹੁੰਦੀਆਂ ਆਪਣੀਆਂ ਕੁੜੀਆਂ, ਤੇ ਆਉਣਾ ਜਾਣਾ ਬੜਾ ਮੁਸ਼ਕਿਲ ਜਿਹਾ ਹੋ ਜਾਂਦਾ।
ਪੇਕੇ ਪੇਕੇ।
ਪਰ ਜਦੋਂ ਨਾ ਉਹਦੀ ਇੱਕ ਕੋਈ ਨਾਲ ਹੈਲਪ ਕਰਨ ਵਾਲੀ ਆ ਜਾਂਦੀ ਕੁੜੀ ਦੀ, ਦਰਾਣੀ ਹੋਵੇ ਜਾਂ ਜਠਾਣੀ ਹੋਵੇ, ਉਹਨੂੰ ਇੱਕ ਆਸ ਹੋ ਜਾਂਦੀ ਆ ਕਿ ਚੱਲ ਇਹ ਆ ਗਈ ਆ, ਮੈਨੂੰ ਸੁੱਖ ਹੋ ਗਿਆ ਤੇ ਘਰ ਨੂੰ ਕੋਈ ਸਾਂਭਣ ਵਾਲਾ ਮਿਲ ਗਿਆ।
ਪਰ ਅੱਗੋਂ ਇਤਨਾ ਹੀ ਉਹ ਜਿੱਦਾਂ ਵਿੱਚ ਪੈ ਜਾਂਦੀਆਂ ਵਾ, ਦਰਾਣੀ ਹੋਵੇ ਭਾਵੇਂ ਜਠਾਣੀ ਹੋਵੇ, ਤੂੰ ਚੱਲ ਗਈ ਆ, ਲੈ ਤੂੰ ਇੰਨੇ ਦਿਨ ਲਾ ਆਈ ਆ ਤੇ ਪਿੱਛੋਂ ਘਰ ਕੌਣ ਸਾਂਭੂਗਾ, ਭਾਂਡੇ ਕੌਣ ਧੋਊਗਾ, ਰੋਟੀ। ਯਾਰ ਇੰਨੀ ਇੰਨੀਆਂ ਗੱਲ ਤੇ ਨਾ ਤੁਸੀਂ ਮਤਲਬ ਕਿ ਘਰ ਦਾ ਮਾਹੌਲ ਨਾ ਖਰਾਬ ਕਰਿਆ ਕਰੋ, ਅਗਲੇ ਦੇ ਵੀ ਇਮੋਸ਼ਨ ਸਮਝੋ।
ਹੂੰ
ਉਹਦੀ ਜਗ੍ਹਾ ਨਾ ਤੁਸੀਂ ਆਪਣੇ ਆਪ ਨੂੰ ਰੱਖ ਕੇ ਵੇਖੋ, ਜੇ ਤੁਹਾਡਾ ਪੇਕੇ ਦੂਰ ਹੋਵੇ ਤੇ ਤੁਹਾਨੂੰ ਕੋਈ ਆਪਣੀ ਮਾਂ ਨੂੰ ਨਾ ਮਿਲਣ ਦੇਵੇ ਤੇ ਕਿਤਨਾ ਲੱਗੂਗਾ ਤੁਹਾਨੂੰ, ਹਨਾ?
ਹੂੰ।
ਤੇ ਇਸ ਕਰਕੇ ਮੈਂ ਇਹੋ ਹੀ ਰਿਕੁਐਸਟ ਕਰਨਾ ਚਾਹਾਂਗੀ, ਜਿਹੜੇ ਵੀ ਇਤਨਾ ਕਰਦੇ ਆ ਨਾ, ਪਲੀਜ਼ ਇਸ ਤਰ੍ਹਾਂ ਨਾ ਕਰਿਆ ਕਰੋ। ਸਾਰਿਆਂ ਨੂੰ ਆਪਣੀ ਮਾਂ ਨੂੰ ਮਿਲਣ ਦਾ ਦਿਲ ਕਰਦਾ।
ਨਾਲੇ ਕੋਈ ਸਟੈਂਪ ਥੋੜ੍ਹੀ ਲਾਣੀ ਹੈ, ਤੂੰ ਮਹੀਨੇ ਵਾਸਤੇ ਚੱਲੀ ਹੈ ਤੇ ਤੂੰ ਹਫ਼ਤੇ ਵਾਸਤੇ ਗਈ ਹੈ। ਇਹ ਤੇ ਦੇਖੋ ਜੀ ਆਪਣਾ ਆਪਣਾ ਇੱਕ ਸਿਸਟਮ ਹੈ।
ਹਾਂ ਬਿਲਕੁਲ, ਜਿੱਦਾਂ ਦਾ ਲੋਕਲ ਹੁੰਦਾ ਉਹਨਾਂ ਨੇ ਜਾ ਕੇ ਆ ਜਾਣਾ, ਮਿਲ ਤੇ ਲੈਂਦੇ ਨਾ ਆਪਣੀਆਂ ਮਾਵਾਂ ਨੂੰ, ਸਕੂਨ ਤੇ ਮਿਲ ਜਾਂਦਾ ਨਾ।
ਹਾਂ, ਜਾ ਕੇ ਆ ਜਾਣਾ। ਹਾਂ ਹਾਂ।
ਤੇ ਜਿਹੋ ਜਿਹਾ ਸਕੂਨ ਤੁਸੀਂ ਚਾਹੁੰਦੀਆਂ ਜੇ ਨਾ, ਤੇ ਉਹੋ ਜਿਹਾ ਹੀ ਜਿਹੜਾ ਅਗਲਾ ਹੁੰਦਾ ਨਾ, ਉਹ ਵੀ ਚਾਹੁੰਦਾ ਹੁੰਦਾ।
ਦੂਰ ਵਾਲਿਆਂ ਨੇ ਟਾਈਮ ਲਾਣਾ ਹੀ ਹੁੰਦਾ, 15 ਦਿਨ ਮਹੀਨਾ ਲਾਣਾ ਹੀ ਹੁੰਦਾ ਦੂਰ, ਜਿੰਨਾ ਦੂਰ ਜਾਣਾ।
ਬਿਲਕੁਲ ਜੀ, ਬਿਲਕੁਲ ਜੀ। ਤੇ thank you ਜੀ, ਸਾਡੀ ਸਟੋਰੀ ਨੂੰ ਲਾਈਕ ਜ਼ਰੂਰ ਕਰਿਓ ਤੇ
ਸਤਿ ਸ਼੍ਰੀ
ਸਾਰਿਆਂ ਨੂੰ ਸਤਿ ਸ਼੍ਰੀ
ਸਬਸਕ੍ਰਾਈਬ ਵੀ ਕਰਿਓ।
ਸਤਿ ਸ਼੍ਰੀ ਅਕਾਲ।
ਅਕਾਲ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਫੇਰ ਤੋਂ ਕੁਝ ਕੁ ਕਮੈਂਟਸ ਰੀਡ ਕਰਨ ਜਾ ਰਹੇ ਹਾਂ ਤੇ ਸਾਰੇ ਜਾਣੇ ਬਹੁਤ ਵਧੀਆ ਵਧੀਆ ਕਮੈਂਟਸ ਕਰਦੇ ਨੇ। ਤੇ ਫਰਸਟ ਕਮੈਂਟ ਹੈ ਗੀਤਾ ਪਾਸੀ ਜੀ, ਇਹਨਾਂ ਦਾ ਕਮੈਂਟ ਹੈ, very nice video, God bless you all team members. Kiran ji, ਆਪ ਸਭ ਦੇ ਰੋਲ ਬਹੁਤ ਵਧੀਆ ਹੁੰਦੇ ਨੇ। Thank you Geeta ਜੀ। ਤੇ ਸੈਕਿੰਡ ਕਮੈਂਟ ਹੈ ਕੇ ਕੇ ਪੰਜਾਬ ਪੁਲਿਸ ਦਾ, ਇਹਨਾਂ ਦਾ ਕਮੈਂਟ ਹੈ, God bless you, very nice video. So ਬਹੁਤ ਬਹੁਤ ਸ਼ੁਕਰੀਆ ਜੀ ਸਾਰਿਆਂ ਦਾ ਜੋ ਇੰਨੇ ਵਧੀਆ ਵਧੀਆ ਸਾਡੇ ਲਈ ਕਮੈਂਟਸ ਕਰਦੇ ਨੇ। ਤੇ ਅਗਲਾ ਕਮੈਂਟ ਹੈ Savita Khanna, very nice story. ਤੇ ਅਗਲਾ ਕਮੈਂਟ ਹੈਗਾ ਅਨੀਤਾ ਮਹਿਤਾ, ਰੀਅਲ ਐਕਟਿੰਗ ਬੇਟਾ, God bless you. Thank you so much ਜੀ, ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ। ਤੇ ਲਲਿਤਾ ਕੁਮਾਰੀ ਜੀ, ਜੋ ਕਿ ਸਾਡੀਆਂ ਹਰ ਵੀਡੀਓਜ਼ ਦੇ ਵਿੱਚ ਕਮੈਂਟ ਕਰਦੇ ਨੇ ਤੇ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ, thank you ਜੀ। ਤੇ ਬੀ ਸਿੰਘ, ਚੱਕਦੇ ਚੱਕਦੇ ਕਹਿ ਹੀ ਦਿੱਤੀ ਕਿਰਨ ਜੀ ਤੁਸੀਂ ਦਿਲ ਦੀ ਗੱਲ, ਵਾਇਸ ਬਹੁਤ ਸੋਹਣੀ ਹੈ ਤੁਹਾਡੀ। Thank you so much ਜੀ, ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ। Dharampal, very nice video, videos must give nice message ਬੇਟਾ Kiran Maan. Thank you Dharampal ਜੀ। ਤੇ ਸ਼ਾਨੂ ਸ਼ਰਮਾ ਜੀ ਦਾ, very nice video, good work all team members, thank you so much. Bharti Ahuja, very nice video Kiran ji, video बहुत अच्छी होती है आपकी, thank you so much. Sukh Kaur ਦੀਦੀ, ਤੁਹਾਡੀ ਐਕਟਿੰਗ ਬਹੁਤ ਵਧੀਆ ਹੈ, all team members very good role play ਕਰਦੇ ਨੇ, ਮੈਂ ਡੇਲੀ ਤੁਹਾਡੀਆਂ ਵੀਡੀਓਜ਼ ਵੇਖਦੀ ਹਾਂ। ਹਾਂਜੀ, thank you. Daily ਸਾਡੀਆਂ ਵੀਡੀਓਜ਼ ਵੇਖਿਆ ਕਰੋ ਤੇ ਸਾਡੀਆਂ ਵੀਡੀਓਜ਼ ਨੂੰ ਅੱਗੇ ਅੱਗੇ ਸ਼ੇਅਰ ਕਰਦੇ ਰਿਹਾ ਕਰੋ। ਤੇ ਯੂਜ਼ਰ ਆਰਸੀ, ਹੈਲੋ ਕਿਰਨ ਜੀ, very cute nice story. Pooja Vicholan ji, so cute, good acting, love you so much dear. Thank you, thank you so much, very very thank you. ਤੇ Geeta Pasi from America, thank you so much ਜੀ।
ਤੇ ਬਹੁਤ ਬਹੁਤ ਸ਼ੁਕਰੀਆ ਜੀ ਸਾਰਿਆਂ ਦਾ ਸਾਡੀਆਂ ਵੀਡੀਓਜ਼ ਨੂੰ ਇੰਨਾ ਜ਼ਿਆਦਾ ਪਿਆਰ ਦੇ। ਤੇ ਕੁਝ ਕੁ ਲੋਕਾਂ ਨੂੰ ਲੱਗਦਾ ਵਾ ਕਿ ਓਵਰ ਐਕਟਿੰਗ, ਸੋ ਕੋਈ ਗੱਲ ਨਹੀਂ, ਤੁਸੀਂ ਸਾਨੂੰ ਦੱਸਿਓ ਕਿ ਸਾਡੀ ਕਿਹੜੇ ਰੋਲ ਦੇ ਵਿੱਚ ਜਾਂ ਕਿਸ ਚੀਜ਼ ਦੇ ਵਿੱਚ ਤੁਹਾਨੂੰ ਲੱਗਾ ਕਿ ਆਪਾਂ ਓਵਰ ਰਿਐਕਟ ਕੀਤਾ ਵਾ। ਤੇ ਮੈਂ ਉਹਨਾਂ ਦਾ ਨਾਮ ਨਹੀਂ ਲਵਾਂਗੀ ਜਿਨ੍ਹਾਂ ਨੇ ਇਹ ਕਮੈਂਟਸ ਕੀਤੇ ਨੇ। ਤੇ ਸਾਨੂੰ ਤੁਸੀਂ ਜ਼ਰੂਰ ਦੱਸਿਆ ਕਰੋ ਕਿ ਸਾਡੀ ਕੀ ਗਲਤੀ ਆ, ਆਪਾਂ ਉਹਨਾਂ ਨੂੰ ਪੋਜ਼ੀਟਿਵ ਤਰੀਕੇ ਦੇ ਨਾਲ ਲਵਾਂਗੇ, ਨਾ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਨੈਗੇਟਿਵ ਤਰੀਕੇ ਦੇ ਨਾਲ ਲਵਾਂਗੇ। ਸੋ thank you ਜੀ, ਤੁਸੀਂ ਸਾਡੀ ਮਤਲਬ ਕਿ ਵੀਡੀਓ ਵੇਖੀ ਤੇ ਉਹਦੇ ਵਿੱਚੋਂ ਜੋ ਕੁਝ ਕੁ ਗਲਤੀਆਂ ਸਾਨੂੰ ਦੱਸੀਆਂ ਤੇ ਆਪਾਂ ਉਹ 'ਤੇ ਜ਼ਰੂਰ ਗੌਰ ਕਰਾਂਗੇ। So thank you so much. ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ, ਕਿਉਂਕਿ ਸਾਡੀਆਂ ਵੀਡੀਓਸ ਆਊਗੀਆਂ ਤੇ ਤੁਹਾਨੂੰ ਨੋਟੀਫਿਕੇਸ਼ਨ ਆਉਂਦੀ ਰਹੂਗੀ। ਤੇ thank you ਜੀ।